ਇਹਨਾਂ ਨੇ ਆਪਾਂ ਨੂੰ ਜਾਣ ਬੁੱਝ ਕੇ ਗਰੀਬ ਰੱਖਿਆ ਕਿ ਗਰੀਬੀਆਂ 'ਚ ਰੱਖੋ, ਵੋਟਾਂ ਵੇਲੇ ਆਟਾ ਦਾਲ ਦੇ ਕੇ ਇਹਨਾਂ ਨੂੰ ਵੋਟਾਂ ਪਵਾ ਲਿਆ ਕਰਾਂਗੇ। ਇਹਨਾਂ ਨੂੰ ਜਿਵੇਂ ਆਪਾਂ ਕਿਸੇ ਜਾਨਵਰ ਨੂੰ ਹਰੇ ਪੱਠੇ ਦਿਖਾ ਕੇ ਮਗਰ ਲਾ ਲੈਂਦੇ ਆਂ, ਐਂ ਲਾਉਂਦੇ ਰਹੇ ਆਪਾਂ ਨੂੰ ਮਗਰ। ਵੋਟਾਂ ਤੋਂ ਬਾਅਦ ਕੋਈ ਪੁੱਛਦੇ ਨਹੀਂ ਸੀ। ਸੋ ਵੀਰੋ, ਅੱਜ ਤਾਂ ਤੁਹਾਡੇ ਵਰਗੇ ਆਮ ਘਰਾਂ ਚੋਂ ਉੱਠੇ ਹੋਏ ਆ। ਸਾਈਕਲ ਤੇ 10ਵੀਂ ਕਲਾਸ ਤੱਕ ਸਾਈਕਲ ਤੇ ਪੜ੍ਹਿਆ, ਕਾਲਜ ਦੇ ਵਿੱਚ ਬੱਸਾਂ ਦੀਆਂ ਛੱਤਾਂ ਤੇ ਬਹਿ ਕੇ ਗਏ ਆ, ਜਿਵੇਂ ਤੁਹਾਡੇ ਧੀਆਂ ਪੁੱਤ ਜਾਂਦੇ ਆ। ਇਹ ਪਹਾੜਾਂ ਵਾਲਿਆਂ 'ਚ ਪੜ੍ਹੇ ਨੇ, ਉੱਥੇ punjabi ਹੈ ਨਹੀਂ। ਇਹਨਾਂ ਨੇ ਆ ਕੇ ਕੀ ਸੋਚਿਆ? ਆ ਕੇ ਸਿਰਫ ਆਪਦੇ ਪਰਿਵਾਰ ਬਾਰੇ ਸੋਚਿਆ, ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਦੋਂ ਗਾਹਾਂ ਵਧੇ ਹੀ ਨਹੀਂ ਇਹ। ਲੋਕ ਜਾਣ ਢੱਠੇ ਖੂਹ 'ਚ, ਲੋਕਾਂ ਨੂੰ ਆਪਦੀ ਕਿਸਮਤ ਤੇ ਛੱਡਤਾ, ਮਰੋ ਖਪੋ, ਅਸੀਂ ਕੀ ਲੈਣਾ। ਤੇ ਹੁਣ ਵੋਟਾਂ ਮੰਗਦੇ ਫਿਰਦੇ ਹੱਥ ਬੰਨ੍ਹ ਕੇ, ਹੁਣ ਐਂ ਕਰਦੇ ਫਿਰਦੇ ਆ। ਇਹ ਵੀਰੋ, ਇਹ ਬੜੇ ਠੱਗ ਨੇ। ਇਹਨਾਂ ਨੂੰ ਪਤਾ ਹੈ ਵੀ ਮਹੀਨਾ ਡੂਢ ਮਹੀਨੇ ਹੱਥ ਬੰਨਣੇ ਨੇ, ਬਾਅਦ ਚ 4.75 ਸਾਲ ਜਨਤਾ ਬੰਨ੍ਹਦੀ ਰਹਿੰਦੀ, ਹੱਥ ਮਿਲਦੇ ਹੀ ਨਹੀਂ। ਆ ਹੁਣ ਫਿਰਦੇ ਨੇ, ਹੁਣ ਤਾਂ ਇਹੋ ਜਿਹੇ ਪੈਕੇਜ ਦੇਣਗੇ ਸੁਖਬੀਰ ਬਾਦਲ, ਇਹ ਵੀ ਕਿਹਾ ਤੁਹਾਨੂੰ ਵੀ ਤੁਹਾਡਾ ਆਟਾ ਮੈਂ ਗੁੰਨਿਆ ਕਰੂੰ, ਵੋਟਾਂ ਪਾ ਦਿਓ। ਤੁਹਾਡੇ ਖੇਤਾਂ ਦੇ ਨੱਕੇ ਮੈਂ ਮੋੜ ਦਿਆ ਕਰੂੰ, ਮੋਟਰ ਮੈਂ ਚਲਾਇਆ ਕਰੂੰ, ਤੁਸੀਂ ਵੋਟਾਂ ਪਾ ਦਿਓ। ਵੋਟਾਂ ਵੇਲੇ ਤਾਂ ਬਹੁਤ ਪੈਕੇਜ ਦਿੰਦੇ ਆ ਇਹ, ਪਰ ਇਹਨਾਂ ਨੇ ਯਾਦ ਰੱਖਿਓ, ਜਿਹੜੇ ਗੁਰੂ ਦੇ ਨਹੀਂ ਹੋ ਸਕੇ ਆਪਣੇ ਕਿਵੇਂ ਹੋ ਜਾਣਗੇ? ਇਹਨਾਂ ਨੇ ਬੇਅਦਬੀਆਂ ਕਰਾਈਆਂ ਹੋਈਆਂ, ਇਹਨਾਂ ਨੇ ਦੂਜੇ ਕਾਂਗਰਸੀਆਂ ਨੇ ਟੈਂਕ ਚੜਾਏ ਹੋਏ ਆ ਸਾਡੇ ਧਾਰਮਿਕ ਸਥਾਨਾਂ ਤੇ। ਇਹ ਕਿਹੜੇ ਮੂੰਹ ਨਾਲ ਵੋਟਾਂ ਮੰਗ ਲੈਣਗੇ ਜੀ? ਇਹ ਕਿਹੜੀ ਗੱਲ ਕਰਦੇ ਇਨਸਾਨੀਅਤ ਦੀ, ਮਾਨਵਤਾ ਦੀ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਇਹਨਾਂ ਨੇ ਗਲੀਆਂ 'ਚ ਰੋਲਤੀ। ਇਹ ਕਰਨਗੇ ਗੱਲ ਮਨੁੱਖਤਾ ਦੀ? ਬਾਬੇ ਨਾਨਕ ਦੀ ਤੱਕੜੀ ਸਮਝਦੇ ਸੀ ਲੋਕ, ਅਕਾਲੀ ਦਲ ਦੀ ਤੱਕੜੀ ਨੂੰ। ਬਾਅਦ 'ਚ ਪਤਾ ਲੱਗਿਆ ਤਾਂ ਮਜੀਠੇ ਵਾਲੀ ਤੱਕੜੀ ਇਹ ਤਾਂ ਚਿੱਟਾ ਤੋਲਦੀ ਹੈ, ਬਾਬੇ ਨਾਨਕ ਵਾਲੀ ਤੇਰਾ ਤੇਰਾ ਤੋਲਦੀ ਸੀ, ਇਹਨਾਂ ਵਾਲੀ ਮੇਰਾ ਮੇਰਾ ਤੋਲਦੀ ਹੈ। ਚਲੋ ਸ਼ੁਕਰ ਹੈ, ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ, ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ। ਸ਼ੁਕਰ ਹੈ ਐਸੇ ਜਨਮ 'ਚ ਹੀ ਖਹਿੜਾ ਛੁੱਟਿਆ ਇਹਨਾਂ ਤੋਂ, ਹੁਣ ਨਾ ਪੰਗਾ ਲੈ ਬੈਠੋ ਇਹਨਾਂ ਨਾਲ। ਬਹੁਤ ਮਾੜਾ ਪੈੜਾ ਹੈ। ਜੇ ਦਰਖਤ ਤੇ ਕਾਂਗਰਸ ਲਿਖਦੀ ਹੈ, 2 ਮਹੀਨੇ 'ਚ ਦਰਖਤ ਸੁੱਕ ਜਾਂਦਾ ਹੈ। ਆਪਾਂ ਤਾਂ ਫੇਰ ਬੰਦੇ ਹਾਂ। ਸੋ ਇਹਨਾਂ ਮਗਰ ਨਾ ਲੱਗ ਜਿਓ, ਬਹੁਤ ਮਾੜਾ ਪੈੜਾ ਇਹਨਾਂ ਦਾ।
ਇਹ ਤਾਂ ਜਿੱਥੋਂ ਦੀ ਜਾਂਦੇ ਸੁਹਾਗਾ ਹੀ ਫੇਰਦੇ ਜਾਂਦੇ ਆ।
ਪਹਿਲੀ ਗੱਲ ਤਾਂ ਸਰਕਾਰ ਪੂਰੀ ਤਰ੍ਹਾਂ ਬੁਖਲਾਈ ਹੋਈ ਹੈ, ਜਿਹਦੇ ਕਰਕੇ ਮਨੀਸ਼ ਸਿਸੋਦੀਆ ਨੂੰ ਕਹਿਣਾ ਪਿਆ ਸਾਮ ਦਾਮ ਦੰਡ ਭੇਦ, ਝੂਠ ਸੱਚ ਧੱਕਾ ਜੋ ਮਰਜ਼ੀ। ਇੱਥੇ ਧੱਕਾ ਵੀ ਚੱਲ ਰਿਹਾ ਹੈਗਾ। ਜਿਹੜੇ ਐਸਐਸਪੀ ਨੂੰ ਲਾਇਆ ਗਿਆ ਕਿ ਤੁਹਾਨੂੰ ਮੋਹਾਲੀ ਦੀ ਪ੍ਰਮੋਸ਼ਨ ਹੋ ਗਈ ਜੇ ਤੁਸੀਂ ਇਲੈਕਸ਼ਨ ਦੇ ਉੱਤੇ ਝੂਠੇ ਪਰਚੇ ਕਰ ਰਹੇ ਨੇ, ਇਹਦੇ ਨਾਲ ਹੀ ਸਰਕਾਰ ਦੀ ਬੁਖਲਾਹਟ ਦਿਸਦੀ ਹੈ। ਤੇ ਦੂਜੀ ਗੱਲ ਮੈਂ ਜ਼ਰੂਰ ਕਵਾਂਗੀ ਕਿ ਇਹ ਸਾਰੀ ਦਿੱਲੀ ਦੀ ਪਾਰਟੀਆਂ ਇਹ ਇਕੱਠੀਆਂ ਨੇ, ਇਹ ਇਕੱਲੇ ਅਕਾਲੀ ਦਲ ਦੇ ਖਿਲਾਫ ਬੋਲਦੀਆਂ ਨੇ। ਦਿੱਲੀ 'ਚ ਤਾਂ ਸਾਰੀ ਇਕੱਠੀਆਂ ਨੇ। ਭਾਵੇਂ ਉਪ ਰਾਸ਼ਟਰਪਤੀ ਦੀ ਚੋਣ ਹੋਈ ਤੇ ਰਾਜ ਸਭਾ ਦੇ ਜਿੰਨੇ ਆਮ ਆਦਮੀ ਦੇ ਸੀਗੇ, ਸਾਰਿਆਂ ਨੇ ਵੋਟਾਂ ਪਾਈਆਂ ਭਾਜਪਾ ਨੂੰ। ਤੇ ਇੰਡੀਆ ਅਲਾਇੰਸ 'ਚ ਕਾਂਗਰਸ ਤੇ ਆਮ ਆਦਮੀ ਦਿੱਲੀ 'ਚ ਇਕੱਠੇ ਵੋਟ ਪਾਉਂਦੀ, ਸਾਰੇ ਦੇਸ਼ 'ਚ ਇਕੱਠੀ ਹੈ। ਇੱਥੇ ਕਹਿੰਦੇ ਅਸੀਂ ਅੱਡ ਆਂ। ਇਹ ਇਕੱਲੇ ਝੂਠਾਂ ਦਾ ਜੁੰਡਲਾ ਹੈਗਾ ਜਿਹੜਾ ਇੱਥੇ ਆਇਆ ਹੈ ਲੋਕਾਂ ਦੀ ਵੋਟਾਂ ਲੈਣ ਵਾਸਤੇ। ਕਾਂਗਰਸ 5 ਸਾਲ ਸੀਗੀ, ਗਿਣਾ ਤਾਂ ਦਵੇ ਇੱਥੇ ਇਹਨਾਂ ਨੂੰ ਸਹੂਲਤ ਕੀ ਦਿੱਤੀ ਹੈ ਤੇ ਵਿਕਾਸ ਦਾ ਕੰਮ ਕੀ ਕੀਤਾ ਹੈ। ਆਮ ਆਦਮੀ ਪਾਰਟੀ ਦੇ 4 ਸਾਲ ਪੂਰੇ ਹੋ, ਕਿਹੜੇ ਵਾਅਦੇ 'ਚ ਪੂਰੇ ਹੋ ਗਏ ਨੇ? ਇੱਕ ਇੱਕ ਬੀਬੀ ਦਾ 45,000 ਰੁਪਏ ਬਕਾਇਆ ਖੜਿਆ ਹੈ 45 ਮਹੀਨਿਆਂ ਦਾ, ਬਲਕਿ ਮੈਂ ਕਹਿੰਦੀ 50 ਤੋਂ ਵੱਧ ਹੀ ਹੋ ਗਿਆ ਹੋਊਗਾ ਹੁਣ ਤਾਂ। ਤੇ ਪਹਿਲੇ ਤਾਂ ਬੀਬੀਆਂ ਆਪਣੇ 50,000 ਮੰਗਣ, ਜਿਹੜਾ ਇਹਨਾਂ ਨੂੰ 1000 ਰੁਪਏ ਕਹਿ ਕੇ ਫਾਰਮ ਭਰਵਾਏ ਸੀਗੇ ਵੋਟਾਂ ਵੇਲੇ ਕਿ ਸਰਕਾਰ ਬਣਨ ਸਾਰ ਹੀ ਮਿਲੂਗੀ, ਤਾਂ ਜੇ ਤੁਹਾਡੇ 50,000 ਭਰਦੇ ਨਹੀਂ ਹੈਗੇ ਤੇ ਫਿਰ ਰਸਤਾ ਨਾਪਣ, ਫਿਰ ਕਾਹਦਾ ਵੋਟ ਮੰਗਣ ਵਾਸਤੇ ਆਏ ਨੇ? ਸਾਲ ਭਰ ਰਹਿ ਗਿਆ, ਜਦ 4 ਸਾਲ ਕੱਖ ਨਹੀਂ ਕੀਤਾ ਨਾ ਅਗਲੇ ਸਾਲ ਇਹਨਾਂ ਕੁਛ। ਬਾਈ ਇਲੈਕਸ਼ਨ ਤੁਸੀਂ ਗਿੱਦੜਬਾਹੇ ਦੀ ਦੇਖ ਲਓ, ਲੁਧਿਆਣੇ ਦੀ ਦੇਖ ਲਓ, ਜਲੰਧਰ ਦੀ ਦੇਖ ਲਓ, ਜਿੰਨੇ ਬਾਈ ਇਲੈਕਸ਼ਨ 'ਚ ਜਿੰਨਾ ਝੂਠ ਮਾਰ ਕੇ ਗਏ, ਉਹਨਾਂ ਦੇ ਵਿੱਚੋਂ ਇੱਕ ਨਹੀਂ ਪੂਰਾ ਕੀਤਾ। ਤੇ ਹੁਣ ਕੀ ਕਹਾਂ, ਇਹ ਤਾਂ ਸਾਡੇ ਗੱਦਾਰ ਪਾਰਟੀ ਦੇ ਜਿਹੜੇ ਗਏ ਨੇ ਉਹਨਾਂ ਦੇ ਕੋਲ, ਇਹਨਾਂ ਦੇ ਦੋ ਚਾਰ ਮਕਾਨ ਹੋਰ ਬਣ ਜਾਣ, ਇਸ ਆਸ 'ਚ ਉਹ ਚਲੇ ਗਏ, ਨਹੀਂ ਤਾਂ ਇਹਨਾਂ ਤੋਂ ਤਾਂ ਉਮੀਦ ਹੀ ਕੋਈ ਪੰਜਾਬ ਦੇ
ਜਿੰਨੇ ਵੀ ਸਪੀਚ ਦੇ ਰਹੇ ਆ, 90% ਉਹ ਸਿਰਫ ਅਕਾਲੀ ਦਲ ਦਾ ਜ਼ਿਕਰ ਕਰਦੇ ਜੀ, ਇਹ ਕੀ ਸੰਕੇਤ ਦਿੰਦਾ ਹੈ?
ਇਹ ਸੰਕੇਤ ਆਹੀ ਦਿੰਦਾ ਕਿ ਬੁਖਲਾਏ ਹੋਏ ਨੇ ਅਕਾਲੀ ਦਲ ਤੋਂ, ਕਿਉਂਕਿ ਅਕਾਲੀ ਦਲ ਨੇ ਜੋ ਕਿਹਾ, ਭਾਵੇਂ ਆਟਾ ਦਾਲ ਕਿਹਾ, ਭਾਵੇਂ ਪੈਨਸ਼ਨ ਕਿਹਾ, ਭਾਵੇਂ ਸ਼ਗਨ ਕਹੇ, ਭਾਵੇਂ ਕੁੜੀਆਂ ਦੇ ਸਾਈਕਲ ਕਹੇ, ਭਾਵੇਂ ਵਜ਼ੀਫੇ ਕਹੇ, ਭਾਵੇਂ ਮੋਟਰਾਂ ਦੇ ਬਿੱਲ ਮਾਫ ਕੀਤੇ, ਭਾਵੇਂ ਮੋਟਰ ਦੇ ਕਨੈਕਸ਼ਨ ਦਿੱਤੇ, ਅਮਨ ਸ਼ਾਂਤੀ, ਕਾਨੂੰਨ ਵਿਵਸਥਾ, ਬਿਜਲੀ ਦੇ ਗ੍ਰਿਡ ਦੇਖ ਲਓ, ਸੜਕਾਂ ਦੇਖ ਲਓ, ਪੁਲ ਦੇਖ ਲਓ, ਕਿਹੜੀ ਚੀਜ਼ ਹੈ ਜਿਹੜੀ ਅਕਾਲੀ ਦਲ ਨੇ ਨਹੀਂ ਕੀਤੀ? ਪਿੰਡ 'ਚ ਮੰਡੀਆਂ ਬਣੀਆਂ, ਸਕੂਲ ਅਪਗ੍ਰੇਡ ਹੋ, ਸਭ ਅਕਾਲੀ ਦਲ ਦੇ। ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਜਦ ਕੀਤਾ ਹੀ ਕੱਖ ਨਹੀਂ ਹੈਗਾ।
ਹੜ੍ਹਾਂ ਦੌਰਾਨ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਟੋਟਲੀ ਫੇਲ। ਹੜ੍ਹਾਂ ਦੇ ਪੈਸੇ ਤੱਕ ਛਕ ਗਏ। ਅੱਜ ਜਿਨ੍ਹਾਂ ਦਾ ਸਾਰਾ ਕੁਝ ਰੁਲ ਗਿਆ, ਉਹਨਾਂ ਦਾ ਨਾ ਮਕਾਨ ਰਿਹਾ, ਨਾ ਖੇਤ ਰਿਹਾ, ਨਾ ਆਮਦਨ ਦਾ ਕੋਈ ਜਰੀਆ ਰਿਹਾ। ਇੱਕ ਆਸ ਸੀਗੀ ਮੁਆਵਜ਼ਾ ਮਿਲੂਗਾ, ਆਪਣੇ ਸਿਰ ਪੈਰ ਫਿਰ ਖੜੇ ਹੋਵਾਂਗੇ। ਲੇਕਿਨ ਖੜੇ ਤਾਂ ਤਾਂ ਹੁੰਦੇ ਜੇ ਇਹਨਾਂ ਨੇ ਕੁਝ ਛੱਡਿਆ ਹੁੰਦਾ। ਜਿੱਥੇ ਇਹਨਾਂ ਨੇ 4.5 ਲੱਖ ਕਰੋੜ ਰੁਪਏ ਦਾ ਕਰਜ਼ਾ ਚਾੜਤਾ ਪੰਜਾਬ ਦੇ ਉੱਤੇ, 2 ਲੱਖ ਕਰੋੜ ਉਹਦੇ ਵਿੱਚੋਂ ਕੱਲੇ ਪਿਛਲੇ 3-4 ਸਾਲਾਂ 'ਚ ਆਮ ਆਦਮੀ ਪਾਰਟੀ ਨੇ, ਤੇ 2 ਲੱਖ ਕਰੋੜ ਦਾ ਕਰਜ਼ਾ ਚਾੜ ਕੇ ਵਿਕਾਸ ਦੀ ਇੱਕ ਇੱਟ ਕਿਤੇ ਨਹੀਂ ਲੱਗੀ। ਸਾਡੇ ਅਸੀਂ ਜੇ ਮੈਰੀਟੋਰੀਅਸ ਸਕੂਲ ਬਣਾਉਂਦੇ ਸੀ ਪਿੰਡ ਪਿੰਡ 'ਚ, ਇਸ ਪਿੰਡ ਦਾ ਵੀ ਸਕੂਲ ਅਪਗ੍ਰੇਡ ਕੀਤਾ ਸਕੂਲ ਦੀ ਬਿਲਡਿੰਗ ਦੇ ਪੈਸੇ, ਤੇ ਇਹਨਾਂ ਨੇ ਬਣਾਈ ਹੋਈ ਸਾਡੀ ਬਿਲਡਿੰਗਾਂ ਤੇ ਜਾ ਕੇ ਸਾਡੀ ਲੈਟਰੀਨਾਂ ਦੇ ਉਹਨਾਂ ਦੇ ਨੀਂਹ ਪੱਥਰ ਰੱਖੇ। ਜੇ ਅਸੀਂ ਏਮਸ ਵਰਗੇ ਹਸਪਤਾਲ ਲੈ ਕੇ ਆਏ ਤੇ ਇਹਨਾਂ ਨੇ ਕਮਿਊਨਿਟੀਜ਼ ਆਪਣੇ ਜਿਹੜੇ ਪਿੰਡਾਂ ਦੇ ਤੇ ਸ਼ਹਿਰਾਂ ਦੇ ਹਸਪਤਾਲ ਬੰਦ ਕਰਕੇ ਆਮ ਆਦਮੀ ਦੇ ਕਲੀਨਿਕ ਬਣਾਏ, ਜਿੱਥੇ ਦਵਾਈਆਂ ਤੱਕ ਨਹੀਂ ਮਿਲਦੀਆਂ। ਇਹਨਾਂ ਦਾ ਤਾਂ ਕੰਮ ਹੀ ਸਾਰਾ ਫਰਾਡ ਹੈਗਾ। ਤੇ ਬਿਜਲੀ ਦੇ ਬਿੱਲ ਜੇ ਕਿਸੇ ਦੇ ਮਾਫ ਹੋ ਰਹੇ ਨੇ, ਉਹ ਸਾਡੇ ਬਿਜਲੀ ਹੋਏ ਬਣਾਏ ਹੋਏ ਗ੍ਰਿਡਾਂ ਕਰਕੇ ਹੋ ਰਹੇ ਨੇ। ਇਹਨਾਂ ਨੇ ਤਾਂ ਇੱਕ ਯੂਨਿਟ ਬਿਜਲੀ ਦਾ ਦੋਵਾਂ ਨੇ ਨਹੀਂ ਭਰਿਆ।
ਜਿਹੜਾ ਰੋਸ਼ਨ ਪੰਜਾਬ ਦੇ ਨਾਂ ਤੇ ਟਾਸਕਫੋਰਸ ਤੇ ਉਦਘਾਟਨ
ਸੋ ਇਹਨਾਂ ਨੇ ਇਹ ਬਿਲਕੁਲ ਹਰ ਪੱਖੋਂ ਇਹ ਬਿਲਕੁਲ ਫੇਲ ਹੋਏ ਨੇ, ਭਾਵੇਂ ਕਾਂਗਰਸ ਹੋਏ, ਭਾਵੇਂ ਆਮ ਆਦਮੀ, ਇਹ ਇਕੱਲੇ ਗੱਲਾਂ ਕਰਨ ਜੋਗੇ ਹੈਗੇ, ਜਿਹਦੇ ਕਰਕੇ ਲੋਕਾਂ ਨਾਲ ਧੱਕਾ ਕਰਕੇ, ਝੂਠੇ ਲਾਰੇ ਕਰਕੇ ਹੁਣ ਲੋਕੀ ਜਾਗ ਗਏ ਨੇ।
ਬੀਬਾ ਜੀ, ਹੁਣ ਤੱਕ ਮੰਤਰੀਆਂ ਦੀ ਜਾਂ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਇਤਰਾਜ਼ਯੋਗ ਵੀਡੀਓ ਦੀ ਆ ਰਹੀ, ਹੁਣ ਖੁਦ ਸੀਐਮ ਦੇ ਸਾਹਮਣੇ ਆ ਗਈ ਵੀਡੀਓ।
ਮੈਂ ਤਾਂ ਕਹਿੰਦੀ ਐ ਸੀਐਮ ਨੂੰ, ਮੈਂ ਤਾਂ ਹੈਰਾਨ ਆ ਕਿ ਇਹਨੂੰ ਕਿਸੇ ਨੇ ਵੋਟ ਕਿਵੇਂ ਪਾਤੀ। ਤੇ ਸੀਐਮ ਦਾ ਕਿਰਦਾਰ ਕੀ ਸੀ, ਇਹਦੀ ਫਿਤਰਤ ਕੌਣ ਨਹੀਂ ਜਾਣਦਾ ਸੀ? ਜਿਹੜਾ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀਗਾ, ਜਿਹਨੂੰ ਪਾਰਲੀਮੈਂਟ ਦੇ ਸਪੀਕਰ ਨੇ ਬਾਹਰ ਕੀਤਾ ਪੂਰੇ ਇੱਕ ਮਹੀਨੇ ਵਾਸਤੇ, ਜਿਹਦੇ ਆਸ-ਪਾਸ ਦੇ ਬੈਠੇ ਹੋਏ ਇਹਦੇ ਆਪਣੀ ਪਾਰਟੀ ਦੇ ਬੰਦਿਆਂ ਨੇ ਲਿਖ ਕੇ ਸਪੀਕਰ ਨੂੰ ਚਿੱਠੀ ਦਿੱਤੀ ਕਿ ਇਹਦੇ ਕੋਲ ਬੈਠਣਾ ਔਖਾ ਹੈ, ਜਿਹੜਾ ਸ਼ਰਾਬ ਪੀ ਕੇ ਤਾਂ ਪਾਰਲੀਮੈਂਟ 'ਚ 11 ਵਜੇ ਬੋਲਦਾ ਸੀ, ਉਹਨੇ ਸੂਬਾ ਕੀ ਚਲਾ ਲੈਣਾ ਹੈਗਾ? ਸੋ ਉਹਦਾ ਕਿਰਦਾਰ ਕੀ ਹੈ, ਵੀਡੀਓ ਸਾਰੀਆਂ ਸਾਹਮਣੇ ਹੈ। ਹੁਣ ਉਹਨੂੰ ਭਾਵੇਂ ਝੂਠੇ ਪਰਚੇ ਲੈ ਕੇ ਏਆਈ ਬੋਲੇ, ਜੋ ਮਰਜ਼ੀ ਬੋਲੇ, ਪਰ ਕੌਣ ਨਹੀਂ ਜਾਣਦਾ ਕਿ ਇਹਦਾ ਕਿਰਦਾਰ ਕੀ ਸੀਗਾ। ਸੋ ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਨੂੰ ਛੱਡ ਕੇ ਸਹੁੰ ਚੱਕਣ ਸਾਰ ਹੀ ਦੂਜਾ ਵਿਆਹ ਕਰ ਲੈਂਦਾ ਹੈ, ਉਹ ਤਾਂ ਉਹਦੀ ਧੀ ਨੇ ਦੱਸਤਾ ਉਹ ਕਿਹੋ ਜਿਹਾ ਪਿਓ ਹੋਏਗਾ।
ਬੀਬਾ ਜੀ, ਕੱਲ ਮੁੱਖ ਮੰਤਰੀ ਸਾਹਿਬ ਬਿਆਨ ਦੇ ਕੇ ਗਏ ਆ, ਕਹਿੰਦੇ ਕਿ ਟਿਕਟਾਂ ਅਕਾਲੀ ਦਲ ਦੀਆਂ ਗਈਆਂ ਵਿਕਣਗੀਆਂ ਜੀ, ਕਹਿੰਦੇ ਹੁਣ 25 ਬੰਦੇ ਨਹੀਂ ਹੈਗੇ, 25 ਸਾਲ ਰਾਜ ਕਰਨ ਦੀ ਗੱਲ ਕਰਦੇ ਨੇ।
ਅਧਿਆਪਕ ਵੀ।
ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈ ਕੱਲ, ਸੀਐਮ ਸਾਹਿਬ ਦਾ।
ਕੌਣ ਕਹਿੰਦਾ? ਮੁੱਖ ਮੰਤਰੀ ਦੀ ਗੱਲ ਹੀ ਕਿਉਂ ਕਰਦੇ? ਮੁੱਖ ਮੰਤਰੀ ਕਾਹਦਾ ਹੈਗਾ? ਇਹ ਮੁੱਖ ਮੰਤਰੀ ਦਿੱਲੀ ਨੂੰ ਵਿਕਿਆ ਹੋਇਆ ਹੈ। ਇਹਨੇ ਘੁੱਟਨੇ ਟੇਕਤੇ ਆਪਣੀ ਕੁਰਸੀ ਖਾਤਰ। ਪੰਜਾਬ ਤਾਂ ਚਲਾ ਕੇਜਰੀਵਾਲ ਤੇ ਸਿਸੋਦੀਆ ਰਿਹਾ।
ਕਹਿੰਦੇ ਜੀ ਕੋਈ ਟਿਕਟਾਂ ਨਹੀਂ ਦਿੰਦਾ ਅਕਾਲੀ ਦਲ ਦੀਆਂ।
ਮੁੱਖ ਮੰਤਰੀ ਤਾਂ ਆਪਣੇ ਪੰਜਾਬ ਦੇ ਹੱਕ ਦਾ ਬੂਹ ਤੱਕ ਸਾਡਾ ਪਾਣੀ ਇਹਨੇ ਖੋਹਤਾ, ਚੱਕ ਕੇ ਉਹ ਦੇਤਾ। ਰਾਜਧਾਨੀ ਦੇ ਆਪਣਾ ਹੱਕ ਕਮਜ਼ੋਰ ਕਰ, ਬੀਬੀਐਮਬੀ ਤੇ ਸਾਡਾ ਬੰਦਾ ਪੰਜਾਬ ਦੇ ਕਿਹੜੇ ਹੱਕ 'ਚ ਇਹ ਬੋਲਦਾ ਹੈਗਾ? ਇਹ ਤਾਂ ਕੱਲਾ ਅਕਾਲੀ ਦਲ ਨੂੰ ਭੰਡਣ ਜੋਗਾ ਹੈ, ਹੋਰ ਤਾਂ ਇਹਦੇ ਕੋਲ ਕੁਝ ਹੈ ਹੀ ਨਹੀਂ।
ਮੈਮ, ਅਕਾਲੀ ਦਲ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ?
ਲੱਗਦਾ ਕਿ ਆਹ ਰਿਜ਼ਲਟ
ਅਧਿਆਪਕ ਵੀ ਧਰਨੇ ਲਗਾ ਰਹੇ ਨੇ, ਸਾਰੇ ਵਰਗ ਜਿਹੜੇ ਜਿਮਨੀ ਚੋਣ ਦੇ ਕਰਕੇ ਧਰਨੇ ਲਗਾ ਰਹੇ।
ਮੁਹੱਲਾ ਕਲੀਨਿਕ ਨੇ ਟੀਮਾਂ ਧਰਨੇ ਲਗਾਏ,
ਮੈਂ ਤਾਂ ਆਹੀ ਕਹਾਂਗੀ ਜਿਹੜਾ
ਅਕਾਲੀ ਦਲ ਕੀ ਸਵਾਰੇਗਾ ਜੀ ਜਦੋਂ
ਮੁਹੱਲਾ ਕਲੀਨਿਕ।
ਮੈਂ ਆਹੀ ਕਹਿਣਾ ਚਾਹਾਂਗੀ, ਜਿਹੜਾ ਕਹਿੰਦਾ ਸੀ ਰੰਗਲਾ ਪੰਜਾਬ, ਅੱਜ ਰੰਗਲੇ ਪੰਜਾਬ 'ਚ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਪਿੰਡ ਪਿੰਡ, ਘਰ ਘਰ ਨਸ਼ੇ ਇਹਨਾਂ ਨੇ ਪਹੁੰਚਾਤੇ।
ਅਕਾਲੀ ਦਲ ਆਉਂਦਾ?
ਜਿਹੜੇ ਕਹਿੰਦੇ ਸੀ 4 ਹਫ਼ਤਿਆਂ 'ਚ ਨਸ਼ੇ ਖਤਮ ਕਰੇਗਾ, ਬਿਕਰਮ ਸਿੰਘ ਮਜੀਠੀਆ ਜਿਹੜਾ ਇਹਨਾਂ ਦੀ ਪੋਲ ਖੋਲਦਾ ਸੀ, 4 ਮਹੀਨੇ 'ਚੋਂ ਜੇਲ੍ਹ 'ਚ ਬੰਦ ਕੀਤਾ। ਦੱਸੋ ਕਿਹੜੇ ਨਸ਼ੇ ਖਤਮ ਹੋਏ ਨੇ? ਕਿਉਂ ਖਤਮ ਨਹੀਂ ਹੋਏ? ਇਹ ਤਾਂ ਸਰਕਾਰ ਬਣਾਉਣ ਸਾਰ 4 ਹਫ਼ਤਿਆਂ 'ਚ ਖਤਮ ਕਰਨੇ ਸੀ। ਤੇ ਉੱਥੇ ਪਰਚਾ ਜਦ ਦਿੰਦੇ ਨੇ, ਉਹ ਡਿਸਪ੍ਰੋਪੋਰਸ਼ਨੇਟ ਐਸੈਟ ਦਾ, ਉਹਦੇ 'ਚ ਨਸ਼ੇ ਦਾ ਨਾਂ ਹੀ ਨਹੀਂ ਹੈਗਾ। ਸੋ ਜਮਾ ਅੱਜ ਮੇਰੇ ਹਲਕੇ 'ਚ 5 ਮਹੀਨੇ ਦਾ ਬੱਚਾ ਲੋਕੀ ਵੇਚ ਰਹੇ ਨੇ, ਨਸ਼ੇੜੀ ਮਾਪੇ ਨਸ਼ਾ ਦੇ ਵਾਸਤੇ। ਇਹ ਤਾਂ ਨਸ਼ੇ ਦੇ ਵਿਰੁੱਧ ਇਹ ਲੜਾਈ ਲੜ ਰਹੀ ਹੈ। ਸੋ ਨਸ਼ਿਆਂ ਦਾ ਆਹ ਹਾਲ ਹੈ। ਕੱਟੜ ਇਮਾਨਦਾਰੀ ਦਾ ਤਾਂ ਡੀਆਈਜੀ ਭੁੱਲਰ ਨੇ ਦਿਖਾਤਾ, ਜਿਹੜੇ ਨੋਟਾਂ ਦੇ ਢੇਰ ਉਹ ਯਾਦ ਆ ਗਏ ਜਿਹੜੇ ਚੰਨੀ ਦੇ ਰਿਸ਼ਤੇਦਾਰ ਦੇ ਘਰੋਂ ਮਿਲੇ ਸੀ ਜਦ ਕਾਂਗਰਸੀ ਮੁੱਖ ਮੰਤਰੀ ਸੀਗਾ। ਤੇ ਹੁਣ ਇਹ ਡੀਆਈਜੀ ਭੁੱਲਰ ਦੇ ਨਾਲ ਇਹਨੇ ਮੰਤਰੀਆਂ ਦੇ ਨਾਂ ਵੀ ਆ ਰਹੇ ਨੇ। ਸੋ ਨਾ ਵਿਕਾਸ, ਨਾ ਰੰਗਲਾ ਪੰਜਾਬ, ਨਾ ਕੱਟੜ ਇਮਾਨਦਾਰ, ਇਹ ਤਾਂ ਲੁਟੇਰਿਆਂ ਦਾ ਟੋਲਾ ਹੈਗਾ। ਜਿੰਨੀ ਛੇਤੀ ਝਾੜੂ ਮਾਰ ਕੇ ਇਹਨਾਂ ਨੂੰ ਗੰਦ ਨੂੰ ਕੱਢੋਗੇ, ਉਹ ਪੰਜਾਬ ਫਿਰ ਜਿਵੇਂ ਅਕਾਲੀ ਦਲ ਦੇ ਸਮੇਂ ਜੋ ਕਿਹਾ ਕਰਕੇ ਦਿਖਾਇਆ, ਲੋਕਾਂ ਦੇ ਕਾਰਡ ਵੀ ਬਣਨਗੇ, ਬੱਚਿਆਂ ਨੂੰ ਨੌਕਰੀਆਂ ਵੀ ਮਿਲਣਗੀਆਂ, ਮੋਟਰਾਂ ਦੇ ਕਨੈਕਸ਼ਨ ਵੀ ਮਿਲਣਗੇ ਤੇ ਇੱਕ ਵਾਰ ਫੇਰ ਅਮਨ ਸ਼ਾਂਤੀ ਦੇ ਨਾਲ, ਭਾਈਚਾਰਕ ਸਾਂਝ ਦੇ ਨਾਲ ਕਾਨੂੰਨ ਵਿਵਸਥਾ ਨੂੰ ਸਹੀ ਕਰਕੇ ਪੰਜਾਬ ਨੂੰ ਤਰੱਕੀ ਦੀ ਰਾਹ ਵਿੱਚ ਜਿਵੇਂ ਕੀਤਾ ਸੀ ਲੈ ਕੇ ਜਾਵਾਂਗੇ।
ਇੱਕ ਲਾਸਟ ਸਵਾਲ ਹੈ ਜੀ, ਲੱਗਦਾ ਇਸ ਬਾਈ ਇਲੈਕਸ਼ਨ ਦੇ ਰਿਜ਼ਲਟ ਦੇ ਨਾਲ 2027 ਦੀ ਸਿਆਸੀ ਤਸਵੀਰ ਸਾਫ਼ ਹੋਊਗੀ?
ਦੇਖੋ, ਬਾਈ ਇਲੈਕਸ਼ਨ 'ਚ ਹਮੇਸ਼ਾ ਸਰਕਾਰ ਹਰ ਤਰ੍ਹਾਂ ਦਾ ਹੀਲਾ ਅਪਣਾਉਂਦੀ ਹੈ ਤੇ ਜਿਹੜੀ ਸਰਕਾਰ ਦਾ ਸਿਸੋਦੀਆ ਆਪ ਹੀ ਬੋਲਦਾ ਹੈ ਸਾਮ ਦਾਮ ਦੰਡ ਦੇ ਮੁੱਖ ਮੰਤਰੀ ਦੇ ਸਾਹਮਣੇ, ਤੇ ਮੁੱਖ ਮੰਤਰੀ ਤਾੜੀਆਂ ਵਜਾ ਰਿਹਾ ਹੈਗਾ, ਝੂਠ ਸੱਚ, ਤੇ ਹੁਣ ਐਸਐਸਪੀ ਲਾਤੀ ਹੈ ਝੂਠੇ ਕੇਸਾਂ ਕਰਨ ਵਾਸਤੇ, ਤਾਂ ਪੂਰਾ ਧੱਕਾ ਹੋਗਾ। ਲੇਕਿਨ ਇਹ ਮਾਝੇ ਦੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਦੇ ਲੋਕ ਸੱਚ ਦੇ ਨਾਲ ਖੜਦੇ ਨੇ, ਇਹ ਦਬਦੇ ਨਹੀਂ। ਜਿੰਨਾ ਦਬਾਓਗੇ ਓਨਾ ਤੁਹਾਡੇ ਹਿੱਕ 'ਚ ਆ ਕੇ ਵੱਜਣਗੇ। ਸੋ ਮੈਂ ਤਾਂ ਉਹੀ ਲੋਕਾਂ ਨੂੰ ਬੇਨਤੀ ਕਰਦੀ ਹਾਂ, ਇਸ ਝੂਠੀ ਸਰਕਾਰ ਤੋਂ, ਇਸ ਮਾਹੌਲ ਤੋਂ ਜੇ ਤੁਸੀਂ ਬਚਣਾ ਹੈ, ਜੇ ਪੰਜਾਬ ਨੂੰ ਸੁਧਾਰਨਾ ਹੈ, ਤੇ ਫਿਰ ਇਹ 11 ਤਰੀਕ ਨੂੰ ਇਹ ਸਰਕਾਰ ਦੇ ਤੁਹਾਡੇ ਕੋਲ ਜਗਾਉਣ ਦਾ, ਇਹਨਾਂ ਨੂੰ ਮੂੰਹ 'ਚ ਚਪੇੜ ਮਾਰਨ ਦਾ ਇੱਕ ਮੌਕਾ ਹੁੰਦਾ ਹੈ। ਕੱਸ ਕੇ ਮਾਰ ਦਿਓ, ਸਾਲ ਭਰ 'ਚ ਸੁਧਰ ਜੂਗਾ, ਨਹੀਂ ਤਾਂ ਜੋ ਹਾਲ 5-4 ਸਾਲ 'ਚ ਹੋਇਆ, ਇਹਨਾਂ ਨੇ ਅਖੀਰਲੇ ਸਾਲ ਤਾਂ ਪੂਰੇ ਵੱਟ ਕੱਢ ਦੇਣੇ ਨੇ।